ਕਿਸਾਨਾਂ ਵੱਲੋਂ ਝੋਨੇ ਦੀ ਲਾਉਣ ਦੀ ਤਿਆਰੀ ਹੈ। ਵਾਹਣ ਹੈ ਜੋ ਖੇਤ ਹੈ, ਦੋਨੇ ਪਾਸੇ ਦਿਖਾ ਰਹੇ ਹੈ, ਵਾਹੇ ਹੋਏ ਨੇ। ਇਸ ਵਾਰ ਨੌ ਦਸ ਤਰੀਕ ਤੋਂ ਸਾਹਮਣੇ ਫੱਕ ਲੱਗੀ ਹੋਈ ਹੈ। ਨੌ ਦਸ ਤਰੀਕ ਤੋਂ ਝੋਨੇ ਦੀ।
ਕੀ ਹਾਲ ਹੈ ਜੀ?
ਕੀ ਹਾਲ ਹੈ? ਕਦੋਂ ਲਾ ਰਹੇ ਹੋ ਝੋਨਾ ਫਿਰ? ਹੈਂ, ਠੰਡ ਹੋ ਜੇ?
ਠੰਡ ਹੋ ਜਾਏ ਜੇ, ਗਰਮੀ ਵਾਲੀ ਹੈ ਜੀ।
ਸੇਖੋਂ ਕਹਿੰਦਾ ਵੀ ਠੰਡ ਹੋ ਜਾਣ ਤੇ ਗਰਮੀ ਹੈ। ਨਹੀਂ, ਉਹ ਸਰਕਾਰ ਵੱਲੋਂ ਕਦੋਂ ਤੋਂ ਹੈ?
ਦਸ ਤਰੀਕ ਤੋਂ ਮਿਲਣਾ।
ਦਸ ਤਰੀਕ ਤੋਂ ਆਪਣੇ।
ਹਾਂ ਜੀ ਹਾਂ।
ਹਾਂ, ਆਪਣਾ ਜਿਹੜਾ ਜੂਨ ਵੰਡਿਆ ਹੋਇਆ ਦਸ ਤੋਂ ਹੈ ਨਾ?
ਹਾਂ ਜੀ ਹਾਂ।
ਹਾਂ, ਦਸ ਜੂਨ ਤੋਂ ਝੋਨੇ ਦੀ ਬਿਜਾਈ ਕਿਸਾਨਾਂ ਵੱਲੋਂ ਸ਼ੁਰੂ ਕਰ ਦਿੱਤੀ ਜਾਵੇਗੀ। ਪਾਣੀ ਆ ਗਿਆ ਇਹਦੇ ਚ ਸੂਏ ਚ? ਹੈਂ? ਅੱਛਾ, ਪਾਣੀ ਵੀ ਆ ਗਿਆ ਸੂਏ ਚ, ਠੀਕ ਹੈ।
ਹਾਂ, ਤਿਆਰੀ ਫੇਰ ਕਰਦੇ ਨੂੰ ਪੰਦਰਾਂ ਤਰੀਕ ਹੀ ਹੋ ਜੂ।
ਤਿਆਰੀ ਬਿਆਰੀ ਕਰਦੇ ਨੂੰ ਆ ਸੂਏ 'ਚ ਵੀ ਪਾਣੀ ਛੱਡਤਾ। ਦਸ ਤੋਂ ਝੋਨੇ ਦੀ ਲਵਾਈ ਸ਼ੁਰੂ ਹੈ। ਵਾਹਣ ਤਿਆਰ ਕੀਤੇ ਹੋਏ ਨੇ, ਆ ਤੁਹਾਨੂੰ ਦਿਖਾ ਦਿੰਨੇ ਆ। ਤੇ ਖੇਤ ਜਾ ਰਹੇ ਸੀ ਅੱਜ ਤੇ ਦਿਲ ਕੀਤਾ, ਮੈਂ ਕਿਹਾ ਬਣਾਈਏ ਵੀਡੀਓ। ਇੱਧਰ ਮੇਰੇ ਸੱਜੇ ਹੱਥ ਮੂੰਗੀ ਲੱਗੀ ਹੋਈ ਹੈ, ਵਧੀਆ ਫਸਲ ਖੜੀ ਹੈ ਮੂੰਗੀ ਦੀ, ਲੱਗੀ ਵੀ ਇੱਧਰ ਸਾਹਮਣੇ। ਸਰਕਾਰ ਵੱਲੋਂ ਦਸ ਤਰੀਕ ਨੂੰ ਝੋਨੇ ਦੀ ਬਿਜਾਈ ਸ਼ੁਰੂ ਹੋ ਜਾਵੇਗੀ। ਖੇਤ ਲਗਭਗ ਕਿਸਾਨਾਂ ਵੱਲੋਂ ਤਿਆਰ ਹੀ ਕਰ ਲਏ, ਬਸ ਜਿਉਂ ਹੀ ਅਲਾਰਮ ਵੱਜ ਗਿਆ ਦਸ ਤਰੀਕ ਦਾ, ਤੇ ਝੋਨੇ ਦੀ ਲਵਾਈ ਸ਼ੁਰੂ ਹੋ ਜੂ। ਪ੍ਰਵਾਸੀ ਮਜ਼ਦੂਰ ਵੀ ਪਹੁੰਚ ਗਏ ਨੇ ਸੂਬੇ 'ਚ, ਸ਼ਾਇਦ ਉੱਥੇ ਮੋਟਰ ਤੇ ਬੈਠੇ ਹੋਣ। ਤਿਆਰ। ਇੱਧਰ ਆ ਦੇਖੋ, ਪਾਣੀ ਲੱਗਿਆ ਹੋਇਆ, ਪੂਰਾ ਛੱਡਿਆ ਹੋਇਆ ਪਾਣੀ। ਇੱਧਰ ਵੀ ਦੇਖਦੇ ਆ, ਕਰਾਉਂਦੇ ਆ ਗੱਲ ਜੇ ਹੋਏ ਉੱਥੇ। ਉਹ ਸਾਹਮਣੇ ਕਿਸਾਨ ਤਿਆਰ ਕਰੀ ਜਾਂਦੇ ਆ। ਉਹ ਮੋਟਰ ਆ ਗਈ, ਇਕੱਠਾ ਹੀ ਟੱਕ ਹੈ ਇਹ ਸਾਰਾ ਵਾਹਣ ਦਾ, ਦਿਖਾ ਰਿਹਾ ਤੁਹਾਨੂੰ। ਇੱਧਰ ਬਿਲਕੁਲ ਤਿਆਰੀ ਕੀਤੀ ਹੋਈ ਹੈ। ਬਸ ਦਸ ਤਰੀਕ ਨੂੰ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ। ਐਵੇਂ ਨਹੀਂ ਕਹਿੰਦੇ ਵੀ ਬਾਤ ਦਰਖਤ ਲਾਓ ਤੇ ਵਾਤਾਵਰਨ ਬਚਾਓ। ਦੇਖੋ ਮੋਟਰ ਤੇ ਦਰਖਤ ਲੱਗੇ ਹੋਏ ਨਾ ਕਿੰਨੇ ਵਧੀਆ, ਹਵਾ ਚੱਲ ਰਹੀ ਹੈ, ਵਧੀਆ ਹਵਾ ਚੱਲ ਰਹੀ ਹੈ। ਆਲਣੇ ਵੀ ਲਾਏ ਹੋਏ ਨੇ ਕਿਸਾਨ ਵੱਲੋਂ ਪੰਛੀਆਂ ਲਈ, ਤੁਹਾਨੂੰ ਦਿਖਾ ਰਹੇ ਆ। ਇਹ ਡਿੱਗੀ ਹੈ, ਕਿਆ ਬਾਤ ਹੈ ਦਰਖਤਾਂ ਦੀ। ਸ਼ਹਿਰੀ ਲਾਈਟ ਤਾਂ ਹੈਗੀ ਹੈ, ਪਰ ਮੋਟਰਾਂ ਵਾਲੀ ਲਾਈਟ ਬੰਦ ਹੈ।
ਕਿਵੇਂ ਹੋ?
ਹਾਂ ਜੀ, ਵਧੀਆ ਜੀ।
ਕੀ ਹਾਲ ਹੈ?
ਵਧੀਆ।
ਮੋਟਰ ਹੈ ਨਹੀਂ?
ਹੈਂ?
ਮੋਟਰ ਗਈ? ਮੋਟਰ ਗਈ ਮੈਂ ਕਿਹਾ, ਲਾਈਟ।
ਲਾਈਟ ਲਾਈਟ ਲੱਗ ਗਈ।
ਕਦੋਂ ਲਾਉਣਾ ਝੋਨਾ ਫਿਰ?
ਨੌ ਦਸ ਤਰੀਕ ਤੋਂ ਸ਼ੁਰੂ ਕਰ।
ਦਸ ਤੋਂ ਸ਼ੁਰੂ ਹੈ ਨਾ? ਦਸ ਤਰੀਕ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਜੂਗੀ, ਹੈ ਨੀ? ਇਹ ਸਾਡੇ ਬਲਤੇਜ ਬੋਗਾ ਜੀ, ਜੋ ਪਿੰਡ ਤਾਜੋ ਖੁਰਦ ਦੇ ਸਾਬਕਾ ਸਰਪੰਚ ਹੈ, ਰਾਜਨੀਤੀ ਦੇ ਵਿੱਚ ਵੀ ਹਿੱਸਾ ਲੈਂਦੇ ਹੈ। ਵਧੀਆ ਇਨਸਾਨ ਨੇ ਇਹ, ਮਿਲਣਸਾਰ ਨੇ। ਹੋਰ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ, ਵਧੀਆ। ਹੋਰ ਗੱਲਬਾਤ? ਕੰਮਕਾਰ?
ਬਹੁਤ ਵਧੀਆ ਜੀ, ਝੋਨੇ ਦੀ ਤਿਆਰੀ ਹੈ।
ਵਧੀਆ। ਤੇ ਕਰ ਲਏ ਪ੍ਰਵਾਸੀ ਮਜ਼ਦੂਰ ਫਿਰ?
ਹਾਂ, ਉਹ ਆ ਰਹੇ ਆ ਜੀ, ਚੱਲੇ ਵੇ ਉੱਧਰੋਂ। ਦਸ ਤਰੀਕ, ਨੌ ਦਸ ਤਰੀਕ ਤੱਕ ਆ ਜਾਣ।
ਅੱਛਾ, ਕਦੋਂ ਆ ਜਾਣਗੇ? ਆ ਜਾਣਗੇ। ਇਹ ਕਹਿੰਦੇ ਵੀ ਨੌ ਦਸ ਤਰੀਕ ਤੱਕ ਉਹ ਆਏ ਵਾਰੀ ਆਉਂਦੇ ਆ, ਆਏ ਸਾਲ ਹੀ ਆਉਂਦੇ ਆ ਉਹ। ਆ ਸਾਰਾ ਵਾਹਣ ਇਹਨਾਂ ਦਾ, ਚੰਗੇ ਦਰਖਤ ਲੱਗੇ ਵੇ ਮੋਟਰਾਂ ਤੇ, ਦੋ ਮੋਟਰਾਂ ਇਕੱਠੀਆਂ। ਤੇ ਵਾਹਿਗੁਰੂ ਸੁੱਖ ਰੱਖੇ, ਕੰਮ ਵਧੀਆ ਟਾਈਮ ਨਾਲ ਨਿਬੜ ਜੇ। ਚਲੋ ਫਿਰ ਮਿਲਦੇ ਆਂ ਗਾਹਾਂ ਵਾਲੀ ਵੀਡੀਓ 'ਚ। ਧੰਨਵਾਦ।